ਕੁੜੀਓ, ਗੱਲ ਸੁਣੋ ਮੇਰੀ ਧਿਆਨ ਨਾਲ। ਅਗਰ ਤੁਹਾਡੇ ਚਿਹਰੇ ਤੇ ਛਾਈਆਂ ਹੋ ਗਈਆਂ, ਦਾਗ ਧੱਬੇ ਹੋ ਗਏ, ਡਾਰਕ ਸਰਕਲ ਹੋ ਗਏ, ਫਿਣਸੀਆਂ ਹੋ ਗਈਆਂ, ਤੁਹਾਡਾ ਚਿਹਰਾ ਗਲੋ ਨਹੀਂ ਕਰ ਰਿਹਾ, ਤੁਹਾਨੂੰ ਸ਼ਾਈਨਿੰਗ ਨਹੀਂ ਆ ਰਹੀ ਮੂੰਹ ਦੇ ਉੱਤੇ ਤੇ ਕਾਲਸ ਫਿਰ ਗਈ ਜਾਂ ਸਨਬਰਨ ਹੋ ਗਿਆ, ਉਹਨਾਂ ਵਾਸਤੇ ਆਪਾਂ ਤੁਹਾਨੂੰ ਇੱਕ ਛੋਟਾ ਜਿਹਾ ਫਾਰਮੂਲਾ ਦੱਸਣ ਲੱਗੇ ਆਂ। ਆਪਾਂ ਕੀ ਕਰਨਾ, ਦੋ ਚੀਜ਼ਾਂ ਲੈਣੀਆਂ ਨੇ। ਇੱਕ ਆ ਬਰਫ਼ ਲੈ ਲਈ ਤੇ ਜੀ ਇੱਕ ਆਪਾਂ ਆਹ ਸੀਰਮ ਲੈ ਲਿਆ। ਅਗਰ ਕਿਸੇ ਨੇ ਮੰਗਵਾਇਆ ਤਾਂ ਵੀ ਠੀਕ ਹੈ, ਨਹੀਂ ਮੰਗਵਾਇਆ ਤਾਂ ਕੁੜੀਓ ਮੰਗਵਾ ਲਓ, ਨੰਬਰ ਮੇਰਾ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਆਪਾਂ ਨੇ ਹੁਣ ਕੀ ਕਰਨਾ ਹੈਗਾ ਜੀ, ਇੱਕ ਡਲਾ ਆਹ, ਮਤਲਬ ਇੱਕ ਪੀਸ ਸਲਾਈਸ ਜਿਹਾ ਆਪਾਂ ਲੈ ਲਿਆ ਇਹਦਾ ਬਰਫ਼ ਦਾ, ਹਨਾ, ਆਈਸ ਕਿਊਬ ਕਹਿੰਦੇ ਆ ਜਿਹਨੂੰ। ਇਹਨੂੰ ਕੀ ਕਰਨਾ, ਆਪਾਂ ਸਿੱਧੀ ਨਹੀਂ ਲਾਉਣਾ ਹੈਗਾ, ਆਪਾਂ ਇਹਨੂੰ ਰੁਮਾਲ ਦੇ ਵਿੱਚ ਪਾ ਲਈ, ਰੁਮਾਲ ਦੀ ਤਹਿ ਮਾਰ ਲਓ ਤੇ ਉੱਤੇ ਦੇ ਲਓ ਇਹਦਾ ਕੱਪੜਾ। ਇਹਨੂੰ ਲਓ ਜੀ ਢੱਕ ਤੁਸੀਂ ਸਮਾਰ ਕੇ। ਆਪਾਂ ਨੇ ਕੀ ਕਰਨਾ ਜੀ, ਇਹਨੂੰ ਇੱਕ ਵਾਰੀ ਨਾ ਇਸ ਤਰ੍ਹਾਂ ਮਤਲਬ ਆਪਦੇ ਫੇਸ ਤੇ ਦਾ ਸਕਾਈ ਕਰਨੀ ਹੈ, ਇਸ ਤਰ੍ਹਾਂ ਸਕਾਈ ਕਰ ਲਓ ਜੀ ਫੇਸ ਤੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ ਹੈ, ਗਰਮੀ ਨਾਲ ਝੁਲਸੇ ਪਏ ਨੇ ਮੂੰਹ ਆਪਣੇ ਸਭ ਦੇ ਹੀ ਗਰਮੀ ਨਾਲ। ਅੱਗੇ ਬਾਹਰ ਨਿਕਲਣਾ ਹੀ ਪੈਂਦਾ ਕੁੜੀਆਂ ਨੂੰ, ਤਾਂ ਰਸੋਈ 'ਚ ਕੰਮ ਧੰਦਾ ਕਰਨਾ ਪੈਂਦਾ। ਆਹ ਲਓ ਜੀ, ਤੁਸੀਂ ਇਸ ਤਰ੍ਹਾਂ ਇਹਦੀ ਬਰਫ਼ ਦੀ ਪੂਰੀ ਸਕਾਈ ਕਰਨੀ ਆਪਾਂ ਚੰਗੀ ਤਰ੍ਹਾਂ, ਠੀਕ ਹੈ ਜੀ। ਆਹ ਮੱਥੇ ਤੋਂ ਕਰੋ ਤੁਸੀਂ, ਝੁਰੜੀ ਨਾ ਪੈਣ ਦਿਓ, ਮੱਥੇ ਨੂੰ ਖੁਸ਼ ਰੱਖਿਆ ਕਰੋ। ਜਿੰਨਾ ਤੁਸੀਂ ਮੱਥਾ ਇਕੱਠਾ ਕਰਕੇ ਰੱਖਦੇ ਹੋ, ਮੱਥੇ ਤੇ ਝੁਰੜੀ ਪੈਂਦੀ ਹੈਗੀ ਹੈ। ਮੂੰਹ ਨੂੰ ਵਧੀਆ ਰੱਖਿਆ ਕਰੋ, ਖੁਸ਼ ਰਿਹਾ ਕਰੋ, ਇੰਨਾ ਚਿਰ ਹੱਸਿਆ ਕਰੋ ਜਿੰਨਾ ਚਿਰ ਇੱਥੇ ਪੀੜ ਨਹੀਂ ਹੁੰਦੀ, ਪੂਰਾ ਖੁਸ਼ ਰਿਹਾ ਕਰੋ, ਠੀਕ ਹੈ। ਇਹਦੀ ਚੰਗੀ ਤਰ੍ਹਾਂ ਸਕਾਈ ਕਰਕੇ ਆਪਾਂ ਉਸ ਤੋਂ ਬਾਅਦ ਆਪਾਂ ਜਿਹੜਾ ਫਾਰਮੂਲਾ ਵਰਤਣਾ ਹੈਗਾ ਜੀ, ਇਹਨੂੰ ਤੁਸੀਂ ਇਸ ਤਰ੍ਹਾਂ ਰੱਖ ਦਿਓ। ਆਪਾਂ ਕੀ ਕਰਨਾ, ਸੀਰਮ ਚੱਕਿਆ, ਇਹਦੀਆਂ ਦੋ ਬੂੰਦਾਂ ਲਈਆਂ। ਆਹ ਦੇਖੋ, ਤੁਹਾਨੂੰ ਮੈਂ ਦਿਖਾਉਣੀ ਹੈ, ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਆਹ ਚੱਕੋ ਜੀ, ਆਪਾਂ ਦੋ ਬੂੰਦਾਂ ਇਹਦੀਆਂ ਆਪਾਂ ਉਂਗਲਾਂ ਤੇ ਪਾ ਲਈਆਂ ਇਸ ਤਰ੍ਹਾਂ, ਠੀਕ ਹੈ ਜੀ, ਜ਼ਿਆਦਾ ਨਹੀਂ ਲਾਉਣਾ। ਇਹਨੂੰ ਆਪਾਂ ਦੋਨੇ ਉਂਗਲਾਂ ਨੂੰ ਇਸ ਤਰ੍ਹਾਂ ਇਕੱਠੀਆਂ ਕਰ ਲਈਆਂ ਤੇ ਆਪਾਂ ਇਹ ਸੀਰਮ ਲਾਉਣਾ ਸਟਾਰਟ ਕਰਤਾ। ਇਹਨੂੰ ਆਪਾਂ ਇਸ ਤਰ੍ਹਾਂ ਲਾਉਣਾ ਹੈ ਚੰਗੀ ਤਰ੍ਹਾਂ, ਇਧਰੋਂ ਇਸ ਤਰ੍ਹਾਂ, ਠੀਕ ਹੈ ਜੀ। ਤੁਹਾਨੂੰ ਮੈਂ ਸਾਰਾ ਇਹਦਾ ਪ੍ਰੋਸੀਜਰ ਦੱਸਤਾ ਵੀ ਆਪਾਂ ਵਰਤਣਾ ਕਿਵੇਂ ਹੈ। ਤੁਸੀਂ ਇਸ ਤਰ੍ਹਾਂ ਵਰਤ ਸਕਦੇ ਹੋ, ਤੁਹਾਨੂੰ ਪੁੱਛਣ ਦੀ ਲੋੜ ਨਹੀਂ ਗੀ। ਆਹ ਦੇਖੋ ਜੀ, ਤੁਸੀਂ ਇੱਥੋਂ ਮੱਥੇ ਤੋਂ ਇਸ ਤਰ੍ਹਾਂ ਤੇ ਆਪਣੇ ਨਾ ਇਸ ਤਰ੍ਹਾਂ ਕਰ ਲਿਆ ਕਰੋ, ਇੱਥੇ ਰੋਕ ਦਿਆ ਕਰੋ। ਆਹ ਜਿਹੜਾ ਆਪਣੇ ਨੱਕ ਕੋਲੇ ਮਾਸ ਇਕੱਠਾ ਹੁੰਦਾ ਨਾ, ਫਿਰ ਇਹ ਨਹੀਂ ਹੁੰਦਾ ਹੈਗਾ। ਉਮਰ ਦਾ ਨਹੀਂ ਪਤਾ ਲੱਗਦਾ ਹੁੰਦਾ, ਉਮਰ ਤਾਂ ਮੇਰੀ ਵੀ ਬਥੇਰੀ ਵੱਡੀ ਹੈ। ਆਹ ਲਓ ਜੀ, ਚੱਕੋ ਤੁਸੀਂ, ਇਸ ਤਰ੍ਹਾਂ ਕਰਨਾ ਹੈਗਾ, ਅੱਖਾਂ ਦੇ ਕੋਲੇ ਕਰਨਾ ਹੈ। ਇਸ ਤਰ੍ਹਾਂ ਤੁਸੀਂ ਅੱਖਾਂ ਤੇ ਮਸਾਜ ਕਰਿਆ ਕਰੋ ਜੀ, ਇਸ ਤਰ੍ਹਾਂ ਕਰਿਆ ਕਰੋ, ਆਪਾਂ ਖਿੱਚਣਾ ਨਹੀਂ ਹੈਗਾ। ਅਗਰ ਤੁਸੀਂ ਮਤਲਬ ਕਿ ਇਸ ਤਰ੍ਹਾਂ ਕਰੋਗੀਆਂ ਨਾ ਡੇਲੀ ਰਾਤ ਨੂੰ ਸੌਣ ਲੱਗੀਆਂ, ਤਾਂ ਸਵੇਰ ਨੂੰ ਤੁਹਾਡੇ ਨਿਖਾਰ ਹੀ ਵੱਖਰਾ ਆਊਗਾ। ਜ਼ਿਆਦੇ ਕੋਈ ਸਾਬਣ, ਸ਼ੈਂਪੂ, ਆਹ ਕੀ ਕਹਿੰਦੇ ਹੁੰਦੇ, ਫੇਸ ਵਾਸ਼ ਨਹੀਂ ਆਪਾਂ ਵਰਤਣਾ, ਤੇ ਤੁਹਾਡੇ ਨਿਖਾਰ ਵੱਖਰਾ ਹੀ ਆਊਗਾ। ਬਹੁਤ ਹੀ ਜ਼ਿਆਦਾ ਗਲੋ ਕਰਦਾ ਹੈਗਾ ਜੀ ਇਹ ਸੀਰਮ ਆਪਣਾ, ਤੇ ਨਾਲ ਬਰਫ਼ ਦਾ ਜਦੋਂ ਕੰਬੀਨੇਸ਼ਨ ਹੋ ਗਿਆ ਤੇ ਇਹਨੇ ਉਦੋਂ ਵੀ ਬਾਹ ਕਮਾਲ ਕਰ ਦੇਣਾ, ਕਿਉਂਕਿ ਗਰਮੀ ਹੈ, ਗਰਮੀ ਦੇ ਵਿੱਚ ਆਪਾਂ ਨੂੰ ਥੋੜਾ ਜਿਹਾ ਔਖਾ ਲੱਗਦਾ ਹੈਗਾ, ਹਨਾ। ਤੇ ਇਹ ਤੁਸੀਂ ਵਰਤਿਆ ਕਰੋ। ਅਗਰ ਤੁਸੀਂ ਕਿਸੇ ਭੈਣ ਨੇ ਮੰਗਵਾਉਣਾ, ਨਹੀਂ ਮੰਗਵਾਇਆ ਤਾਂ ਮੇਰਾ ਨੰਬਰ ਸਕਰੀਨ ਤੇ ਚੱਲ ਰਿਹਾ, 8619874463।
ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ, ਉਸ ਨੰਬਰ ਤੇ ਤੁਸੀਂ ਆਰਡਰ ਕਰਕੇ ਇਹ ਮੰਗਵਾ ਸਕਦੇ ਹੋ ਜੀ। ਇਹਦੇ ਨਾਲ ਹੁੰਦਾ ਇੱਕ ਫੇਸ ਪੈਕ, ਜਿਹੜਾ ਕਿ ਆਪਾਂ ਦਹੀਂ ਦੇ ਵਿੱਚ ਮਿਲਾ ਕੇ ਲਾਉਣਾ ਹੈ ਹਫਤੇ ਦੇ ਵਿੱਚ ਦੋ ਵਾਰ। ਜਦੋਂ ਆਪਾਂ ਦਹੀਂ ਦੇ ਵਿੱਚ ਮਿਲਾਵਾਂਗੇ, ਉਹਨੂੰ ਲਾਵਾਂਗੇ, ਜਦੋਂ ਉਹ ਸੁੱਕਣ ਤੇ ਆ ਗਿਆ, ਉਹਨੂੰ ਹਲਕੇ ਹੱਥਾਂ ਨਾਲ ਰਗੜ ਲੈਣਾ ਹੈਗਾ। ਨਾਲੇ ਤਾਂ ਜਿਹੜੇ ਗੰਦੇ ਜਿਹੇ ਵਾਲ ਆਪਣੇ ਚਿਹਰੇ ਤੇ ਆਏ ਹੁੰਦੇ ਆ, ਉਹ ਲਹਿ ਜਾਂਦੇ ਨੇ ਤੇ ਨਾਲੇ ਆਪਣਾ ਫੇਸ ਪੂਰਾ ਟਾਈਟ ਹੋ ਜਾਂਦਾ। ਆ ਦੇਖੋ ਤੁਸੀਂ, ਹੁਣ ਬਰਫ਼ ਨਾਲ ਕੀਤਾ ਸੀਗਾ ਇਹ, ਬਰਫ਼ ਨਾਲ ਦੇਖੋ ਕਿੰਨਾ ਪੂਰਾ ਇਹ ਪਹਿਲਾਂ ਇਹ ਠੰਡਕ ਨਾਲ ਟਾਈਟ ਹੋ ਗਿਆ ਮੂੰਹ ਆਪਣਾ, ਫਿਰ ਆਪਾਂ ਸੀਰਮ ਲਾ ਲਿਆ, ਉਹਦੇ ਨਾਲ ਠੰਡਕ ਨਾਲ, ਉਹਦੇ ਸੀਰਮ ਨਾਲ ਟਾਈਟ ਹੋ ਗਿਆ। ਆਪਾਂ 5 ਮਿੰਟ ਮਸਾਜ ਕਰਨੀ ਹੈ ਜੀ ਇਹਦੀ। ਮੈਂ ਤਾਂ ਵੀਡੀਓ ਬਣਾਉਣੀ ਹੈ, ਇੰਨਾ ਚਿਰ ਕਰ ਨਹੀਂ ਸਕਦੀ। 5 ਮਿੰਟ ਆਪਾਂ ਇਹਦੀ ਮਸਾਜ ਕਰਨੀ ਜੀ ਇਸ ਤਰ੍ਹਾਂ। ਤੁਸੀਂ ਦੇਖੋ, ਥੋੜੇ ਦਿਨਾਂ ਦੇ ਵਿੱਚ ਹੀ ਤੁਹਾਡੇ ਚਿਹਰੇ ਤੇ ਰੰਗ ਆ ਜਾਣਾ ਹੈਗਾ, ਬਹੁਤ ਸੋਹਣਾ ਤੁਸੀਂ ਹੋ ਜਾਣਾ ਹੈਗਾ। ਇੱਕ ਵਾਰੀ ਤੁਸੀਂ ਜ਼ਰੂਰ ਇਹ ਟਰਾਈ ਕਰਕੇ ਦੇਖੋ ਜੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ।